ਪਟਿਆਲਾ ਰਿਆਸਤ ਦਾ ਜਿਹੜਾ ਸੰਬੰਧ ਹੈਗਾ ਉਹ ਯਾਦਵਾਂ ਨਾਲ। ਇਹ ਇਸੇ ਪੀੜ੍ਹੀ ਚੋਂ ਗਾਹਾਂ ਹੋਇਆ ਸੀਗਾ ਇੱਕ ਜੈਸਲ, ਜਿਹਨੇ ਕਿ ਰਾਜਸਥਾਨ ਦਾ ਜੈਸਲਮੇਰ ਰਿਆਸਤ ਦੀ ਜਿਹੜੀ ਉਹ ਵਸਾਈ, ਜੈਸਲਮੇਰ ਰਿਆਸਤ ਦਾ ਜੈਸਲ ਸੀਗਾ ਜਿਹੜਾ, ਇਹ ਪੰਜਾਬ ਆ ਕੇ ਸਿੱਧੂ ਜੱਟ ਹੋ ਗਏ ਸੀਗੇ। ਕੈਪਟਨ ਅਮਰਿੰਦਰ ਸਿੰਘ ਜੀ ਕੋਲੇ ਜਿਹੜੇ ਦਸਤਾਵੇਜ਼ ਨੇ, ਉਹਨਾਂ ਦੇ ਅਨੁਸਾਰ ਪਟਿਆਲਾ ਰਿਆਸਤ ਦੇ ਪੂਰਵਜ ਅਫਗਾਨਿਸਤਾਨ ਦੇ ਮੰਨੇ ਜਾਂਦੇ ਨੇ। ਅਫਗਾਨਿਸਤਾਨ ਦੇ ਗਜਨੀ ਦਾ ਸੰਸਥਾਪਕ ਸੀ ਮਹਾਰਾਜਾ ਗਜ। ਉਹ ਮਹਾਰਾਜਾ ਗਜ ਪਟਿਆਲਾ ਰਿਆਸਤ ਦਾ ਪੂਰਵਜ ਸੀ। ਇਹਦਾ ਮਹਾਭਾਰਤ 'ਚ ਨਾਮ ਆਉਂਦਾ ਹੈਗਾ ਪ੍ਰਸਥਾਲਾ। ਮੋਹਨ ਤੇ ਉਹਦਾ ਪੁੱਤਰ ਰੂਪਚੰਦ ਭੱਟੀਆਂ ਨਾਲ ਲੜਦੇ ਹੋਏ ਦੋਏ ਮਾਰੇ ਗਏ। ਰੂਪਚੰਦ ਦੇ ਗਾਹਾਂ ਦੋ ਪੁੱਤਰ ਸੀ, ਸੰਧਾਲੀ ਤੇ ਫੂਲ।
ਹੂੰ
ਹੁਣ ਇਹ ਫੂਲ ਉਹੀ ਆ ਜਿਨ੍ਹਾਂ ਦੇ ਨਾਮ ਤੋਂ ਇੱਕ ਆਪਣੀ ਸਿੱਖ ਮਿਸਲ ਸੀ, ਫੂਲਕੀਆਂ ਮਿਸਲ। ਢਿੱਡ ਨਾਲ ਢੋਲ ਵਜਾ ਕੇ ਨਾ ਆਪਦੀ ਭੁੱਖ ਲਈ ਪ੍ਰਾਰਥਨਾ ਕੀਤੀ ਸੀਗੀ।
ਹੂੰ
ਉੱਥੇ ਫਿਰ ਗੁਰੂ ਮਹਾਰਾਜ ਸ੍ਰੀ ਗੁਰੂ ਹਰਿ ਰਾਏ ਜੀ ਨੇ ਨਾ ਇਹਨਾਂ ਨੂੰ ਕਹਿੰਦੇ ਵਰਦਾਨ ਦਿੱਤਾ ਸੀਗਾ। ਵਰਦਾਨ ਕੀ ਦਿੱਤਾ ਸੀਗਾ ਕਿ ਫੂਲ ਬੜਾ ਵਧੇਗਾ ਫੁੱਲੇਗਾ, ਫੂਲ ਸਿਰਫ ਵਧੇਗਾ ਹੀ ਨਹੀਂ ਸਗੋਂ ਹਜ਼ਾਰਾਂ ਢਿੱਡਾਂ ਦੀ ਭੁੱਖ ਵੀ ਮਿਟਾਏਗਾ।
ਅੱਛਾ,
ਫੂਲ ਦੇ ਉੱਤਰਾਧਿਕਾਰੀ ਆਂਦੇ ਘੋੜੇ ਜਮਨਾ ਤੋਂ ਪਾਣੀ ਪੀਣਗੇ, ਭਾਵ ਕਿ ਇਹਨਾਂ ਦਾ ਰਾਜ ਜਮਨਾ ਤੱਕ ਹੋਊ।
ਜਮਨਾ ਥਾ
ਤੇ ਹੁਣ ਸ੍ਰੀ ਗੁਰੂ ਹਰਿ ਰਾਏ ਜੀ ਦੀ ਭਵਿੱਖਬਾਣੀ ਹੂਬਹੂ ਸੱਚ ਹੋਈ। ਬਾਅਦ ਦੇ ਵਿੱਚੋਂ ਫੂਲ ਫੂਲ ਦੀ ਜਿਹੜਾ ਉਹ ਚੌਧਰੀ ਬਣਿਆ ਤੇ ਉਹਦਾ ਰਾਜ ਦੀ ਜਿਹੜਾ ਸੱਚੀ ਜਮਨਾ ਤੱਕ ਗਿਆ, ਬੜਾ ਵੱਡਾ ਰਾਜ ਰਿਹਾ ਉਹਨਾਂ ਦਾ।
ਰਿਹਾ
ਲੋਕਾਂ ਦੀ ਜਿਹੜੀ ਅੱਗੇ ਸੰਤਾਨ ਸੀ ਉਹਨਾਂ ਨੇ ਨੀਂਹ ਰੱਖੀ ਸੀਗੀ ਨਾਭਾ ਤੇ ਜੀਂਦ ਘਰਾਣੇ ਦੀ। ਰਾਮੇ ਦੀ ਜਿਹੜੀ ਸੰਤਾਨ ਸੀ ਅੱਗੇ ਉਹਨਾਂ ਨੇ ਨੀਂਹ ਰੱਖੀ ਸੀਗੀ ਪਟਿਆਲਾ ਰਿਆਸਤ ਦੀ। ਹੁਣ ਤਲੋਕਾ ਤੇ ਰਾਮਾ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਖੰਡੇ ਦੀ ਪਹੁਲ ਲੈ ਕੇ ਅੰਮ੍ਰਿਤ ਛਕਿਆ ਸੀ ਤੇ ਉਸ ਤੋਂ ਬਾਅਦ ਫਿਰ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਆਏ ਸੀ ਉਦੋਂ ਵੀ ਉਹਨਾਂ ਦੀ ਕਾਫੀ ਮਦਦ ਕੀਤੀ ਸੀ ਤੇ ਉਹਨਾਂ ਦੀਆਂ ਕਈ ਮੁਹਿੰਮਾਂ ਤੇ ਲੜਾਈਆਂ 'ਚ ਇਹਨਾਂ ਦੋਨਾਂ ਭਰਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ।
ਇਸ
ਰਾਮ ਸਿੰਘ ਨੇ ਆਪਣੇ ਨਾਮ ਤੇ ਪਿੰਡ ਵਸਾਇਆ ਸੀਗਾ ਰਾਮਪੁਰਾ, ਜਿਹਨੂੰ ਕਿ ਅੱਜ ਕਹਿੰਦੇ ਨੇ ਰਾਮਪੁਰਾ ਫੂਲ। ਰਾਮ ਸਿੰਘ ਦੇ ਗਾਹਾਂ ਛੇ ਪੁੱਤਰ ਹੋਏ ਸੀ।
ਅੱਛਾ,
ਛੇ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਸੀਗਾ ਜਿਹੜਾ ਬੜਾ ਤਗੜਾ ਯੋਧਾ ਸੀ, ਉਹ ਸੀਗਾ ਬਾਬਾ ਆਲਾ ਸਿੰਘ, ਜਿਨ੍ਹਾਂ ਨੇ ਪਟਿਆਲਾ ਰਿਆਸਤ ਦੀ ਨੀਂਹ ਰੱਖੀ ਸੀ।
ਨੀਂਹ ਰੱਖੀ ਸੀ। ਸਵਾਗਤ ਹੈ ਤੁਹਾਡਾ ਸਾਡੇ YouTube channel IK ONKAR ਤੇ। ਅੱਜ ਗੱਲ ਕਰਾਂਗੇ ਪਟਿਆਲਾ ਰਿਆਸਤ ਦੇ ਮੁੱਢ ਬਾਰੇ, ਕੌਣ ਸਨ ਇਸ ਦੇ ਪੂਰਵਜ ਤੇ ਪਟਿਆਲਾ ਰਿਆਸਤ ਕਿਵੇਂ ਅਤੇ ਕਦੋਂ ਹੋਂਦ ਵਿੱਚ ਆਈ। ਹੋਰ ਜਸਕਰਨ, ਠੀਕ ਹੋ?
ਹਾਂ, ਠੀਕ ਠਾਕ।
ਠੀਕ ਠਾਕ।
ਹਾਂ।
ਕੁਝ ਦਿਨ ਪਹਿਲਾਂ ਨਾ ਮੈਂ ਤੇਰੇ ਘਰ ਆਇਆ ਸੀਗਾ, ਸ਼ਾਇਦ ਤੂੰ ਇੱਕ ਬੁੱਕ ਪੜ੍ਹ ਰਿਹਾ ਸੀ ਦੀਵਾਨ ਜਰਨੀ ਦਾਸ ਦੀ।
ਹੂੰ ਹੂੰ
ਉਸ ਦਿਨ ਉਸ ਬੁੱਕ ਵਿੱਚੋਂ ਕੁਝ ਗੱਲਾਂ ਤੂੰ ਸਾਂਝੀਆਂ ਕੀਤੀਆਂ ਸੀ ਮੇਰੇ ਨਾਲ।
ਹੂੰ
ਅੱਜ ਆਪਾਂ ਉਹੀ ਗੱਲ ਦੁਬਾਰਾ ਸਾਂਝੀ ਕਰਾਂਗੇ।
ਪਟਿਆਲਾ ਰਿਆਸਤ ਦਾ ਜਿਹੜਾ ਮੁੱਢ ਆ ਉਹ ਕਿਵੇਂ ਵੱਜਿਆ ਜਾਂ ਪਟਿਆਲਾ ਰਿਆਸਤ ਕਿਵੇਂ ਹੋਂਦ ਵਿੱਚ ਆਈ, ਕੌਣ ਸਨ ਇਹਦੇ ਪੂਰਵਜ, ਇਹਦੇ ਬਾਰੇ ਸਾਨੂੰ ਅੱਜ ਪੂਰੀ ਡਿਟੇਲ 'ਚ ਦੱਸੋ।
ਪਟਿਆਲਾ ਰਿਆਸਤ ਜਾਂ ਪਟਿਆਲਾ ਰਾਜ ਘਰਾਣੇ ਦਾ ਜਿਹੜਾ ਮੁੱਢ ਆ ਨਾ, ਉਹ ਇਤਿਹਾਸਕਾਰਾਂ ਅਨੁਸਾਰ ਛੇਵੀਂ ਸੱਤਵੀਂ ਸਦੀ ਦਾ ਮੰਨਿਆ ਜਾਂਦਾ, ਛੇਵੀਂ ਸੱਤਵੀਂ ਸਦੀ ਦੇ ਵਿੱਚ ਦਾ ਮੰਨਿਆ ਜਾਂਦਾ ਹੈਗਾ, ਜੋ ਇਤਿਹਾਸਕਾਰਾਂ ਅਨੁਸਾਰ ਆ ਜੋ ਲਿਖਿਆ ਹੋਇਆ ਹੈਗਾ।
ਹੂੰ ਹੂੰ ਹੂੰ
ਪਟਿਆਲਾ ਰਿਆਸਤ ਦਾ ਜਿਹੜਾ ਸੰਬੰਧ ਹੈਗਾ ਉਹ ਯਾਦਵਾਂ ਨਾਲ ਯਾਦਵਾਂ ਨਾਲ ਹੈਗਾ।
ਜਾਦਵਾਂ ਨਾਲ।
ਉਹਨਾਂ ਦਾ ਇੱਕ ਯੋਧਾ ਹੁੰਦਾ ਸੀਗਾ ਭੱਟੀ ਰਾਓ। ਉਹ ਭੱਟੀ ਰਾਓ ਯਾਦਵਾਂ ਦੇ ਵਿੱਚੋਂ ਅੱਡ ਹੋ ਕੇ ਉਹਨੇ ਆਪਣਾ ਇੱਕ ਕਬੀਲਾ ਬਣਾ ਲਿਆ ਸੀਗਾ, ਜਿਹਨੂੰ ਇਹ ਭੱਟੀ ਨੇਰ ਜਾਂ ਭੱਟੀ ਕਹਿੰਦੇ ਹੁੰਦੇ ਸੀ।
ਠੀਕ
ਤਾਂ ਉਹਦਾ ਆਪਣਾ ਹਿਸਾਰ ਦਾ ਤੇ ਅੰਬਾਲੇ ਦਾ ਇਲਾਕਾ ਹੁੰਦਾ ਸੀ ਆਪਣਾ।
ਲੈ,
ਤੇ ਇਹ ਭੱਟੀ ਰਾਓ ਦੀ ਜਿਹੜਾ ਇਹ ਇਸੇ ਪੀੜ੍ਹੀ ਚੋਂ ਗਾਹਾਂ ਹੋਇਆ ਸੀਗਾ ਇੱਕ ਜੈਸਲ, ਜਿਹਨੇ ਕਿ ਰਾਜਸਥਾਨ ਦਾ ਜੈਸਲਮੇਰ ਰਿਆਸਤ ਦੀ ਜਿਹੜੀ ਉਹ ਵਸਾਈ ਸੀ। ਜੈਸਲਮੇਰ ਰਿਆਸਤ ਦਾ ਸੰਸਥਾਪਕ ਸੀ ਜਿਹੜਾ ਉਹ ਜੈਸਲ ਭੱਟੀ ਰਾਜਪੂਤ ਸੀ ਤੇ ਉਹ ਭੱਟੀ ਕਬੀਲੇ ਚੋਂ ਹੀ ਹੋਇਆ ਸੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਜਿੰਨੀਆਂ ਵੀ ਰਿਆਸਤਾਂ ਹੋਈਆਂ ਨੇਗੀਆਂ, ਪਟਿਆਲਾ, ਜੀਂਦ, ਨਾਭਾ, ਫਰੀਦਕੋਟ, ਅੰਬਾਲਾ, ਇਹ ਭਦੌੜ, ਬਰਨਾਲਾ, ਜਿੰਨੀਆਂ ਵੀ ਛੋਟੀਆਂ ਮੋਟੀਆਂ ਵੱਡੀਆਂ ਰਿਆਸਤਾਂ ਹੋਈਆਂ ਨੇਗੀਆਂ, ਸਾਰੀਆਂ ਦਾ ਜਿਹੜਾ ਇੱਕ ਪੂਰਵਜ ਸੀਗਾ ਜਿਹੜਾ ਉਹ ਜੈਸਲ ਸੀ, ਜਿਹਨੇ ਜੈਸਲਮੇਰ ਰਿਆਸਤ ਦੀ ਨੀਂਹ ਰੱਖੀ ਸੀਗੀ।
ਹੂੰ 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 ਜੈਸਲ।
ਉੱਥੋਂ ਅੱਗੇ ਸਾਰੀਆਂ ਰਿਆਸਤਾਂ ਅੱਗੇ ਵਧੀਆਂ ਨਹੀਂ ਫਿਰ।
ਠੀਕ ਹੈ।
ਜੈਸਲ ਸੀਗਾ ਜਿਹੜਾ ਇਹ ਪੰਜਾਬ ਆ ਕੇ ਇਹ ਸਿੱਧੂ ਜੱਟ ਹੋ ਗਏ ਸੀਗੇ। ਜੈਸਲ ਦੀ ਜਿਹੜੇ ਜੈਸਲਮੇਰ ਵਸਾਈ ਸੀ, ਇਹ ਭੱਟੀ ਰਾਜਪੂਤ ਸੀਗੇ, ਜੱਟ ਸਿੱਧੂ ਜਾਂ ਭੱਟੀ ਰਾਜਪੂਤ ਸੀਗੇ।
ਠੀਕ ਹੈ। ਠੀਕ।
ਪਰ ਦੂਜੀ ਗੱਲ ਇਹ ਹੈ, ਕੈਪਟਨ ਅਮਰਿੰਦਰ ਸਿੰਘ ਜੀ ਕੋਲੇ ਜਿਹੜੇ ਦਸਤਾਵੇਜ਼ ਨੇ ਉਹਨਾਂ ਦੇ ਅਨੁਸਾਰ ਪਟਿਆਲਾ ਰਿਆਸਤ ਦੇ ਪੂਰਵਜ ਅਫਗਾਨਿਸਤਾਨ ਦੇ ਮੰਨੇ ਜਾਂਦੇ ਨੇ।
ਅੱਛਾ।
ਤੇ ਇੱਕ ਗੁਰੂ ਰਤਨਪਾਲ ਸਿੰਘ, ਉਹਨਾਂ ਦੀ ਬੁੱਕ ਹੈਗੀ The Illustrated History of the Sikh, ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ ਹੈਗਾ ਕਿ ਪਟਿਆਲਾ ਰਿਆਸਤ ਦੇ ਪੂਰਵਜ ਅਫਗਾਨਿਸਤਾਨ ਨਾਲ ਸੰਬੰਧਿਤ ਸੀ। ਅਫਗਾਨਿਸਤਾਨ ਦੇ ਗਜਨੀ ਦਾ ਸੰਸਥਾਪਕ ਸੀ ਮਹਾਰਾਜਾ ਗਜ। ਉਹ ਮਹਾਰਾਜਾ ਗਜ ਪਟਿਆਲਾ ਰਿਆਸਤ ਦਾ ਪੂਰਵਜ ਸੀ, ਇਹ ਮੰਨਿਆ ਜਾਂਦਾ ਹੈ।
ਅੱਛਾ। ਪਟਿਆਲਾ ਰਿਆਸਤ ਦਾ ਨਾਮ ਬਾਬਾ ਆਲਾ ਸਿੰਘ ਦੇ ਨਾਂ ਤੋਂ ਪਿਆ ਸੀਗਾ। ਬਾਬਾ ਆਲਾ ਸਿੰਘ ਤੋਂ ਪਹਿਲਾਂ ਪਟਿਆਲੇ ਨੂੰ ਕੀ ਕਿਹਾ ਜਾਂਦਾ ਸੀ ਜਾਂ ਕੀ ਨਾਮ ਸੀ ਇਹਦਾ ਪਹਿਲਾਂ, ਕੀ ਨਾਮ ਨਾਲ ਜਾਣਾ?
ਹਾਂ, ਪੱਟੀ ਆਲਾ ਜਿਵੇਂ ਕਹਿੰਦੇ ਨੇ ਵੀ ਬਾਬਾ ਆਲਾ ਸਿੰਘ, ਉਹਨਾਂ ਦੇ ਨਾਮ ਤੋਂ ਹੀ ਪਿਆ ਹੈ ਪੱਟੀ ਆਲਾ ਪਟਿਆਲਾ ਨਾਮ।
ਹੂੰ
ਉਦੋਂ ਪਹਿਲਾਂ ਇਹਦਾ ਨਾਮ ਮਹਾਭਾਰਤ ਦੇ ਵਿੱਚ ਜ਼ਿਕਰ ਆਉਂਦਾ ਕਈ ਜਗ੍ਹਾ ਵੀ ਇਹ ਮਤਲਬ ਪਟਿਆਲਾ ਦਾ ਨਹੀਂ ਕਹਿ ਸਕਦੇ, ਪਟਿਆਲੇ ਦਾ ਜਿੰਨਾ ਵੀ ਇਹ ਸਾਰਾ ਏਰੀਆ ਸੀਗਾ ਇਹਦਾ ਮਹਾਭਾਰਤ 'ਚ ਨਾਮ ਆਉਂਦਾ ਹੈਗਾ ਪ੍ਰਸਥਾਲਾ।
ਹੂੰ ਹੂੰ ਪ੍ਰਸਤਾਲਾ।
ਪ੍ਰਸਥਲ, ਉਦੋਂ ਇਹਨੂੰ ਪ੍ਰਸਥਾਲਾ ਕਿਹਾ ਜਾਂਦਾ ਸੀਗਾ, ਪਰ ਬਾਅਦ ਦੇ ਵਿੱਚ ਇਹ ਪੱਟੀ ਵੀ ਕਿਹਾ ਜਾਂਦਾ ਸੀਗਾ।
ਠੀਕ ਹੈ।
ਪਰ ਬਾਬਾ ਆਲਾ ਸਿੰਘ ਜੀ ਦੇ ਤੋਂ ਬਾਅਦ ਇਹਦਾ ਨਾਮ ਪਟਿਆਲਾ ਪੈ ਗਿਆ ਸੀ, ਪੱਟੀ ਵਾਲਾ ਜਾਂ ਪਟਿਆਲਾ।
ਪਟਿਆਲਾ।
ਠੀਕ ਆ।
ਇੱਕ ਪਟਿਆਲਾ ਰਿਆਸਤ ਦਾ ਸੰਬੰਧ ਮਹਿਰਾਜ ਪਿੰਡ ਨਾਲ, ਉਹਦਾ ਕੀ ਇਤਿਹਾਸ ਹੈ ਇਹਦੇ ਵਿੱਚ ਮਹਿਰਾਜ ਪਿੰਡ ਦਾ?
ਮਹਿਰਾਜ ਪਿੰਡ ਅਸਲ 'ਚ ਜਦੋਂ ਇਸ ਤੋਂ ਬਾਅਦ ਜਦੋਂ ਇਹਨਾਂ ਦੀ ਪੀੜ੍ਹੀ ਚੱਲੀ ਗਈ ਤਾਂ ਅੱਗੇ ਚੌਦ੍ਹਵੀਂ ਪੰਦਰ੍ਹਵੀਂ ਸਦੀ ਦੇ ਵਿੱਚ ਜਾ ਕੇ ਇਹਨਾਂ ਦੀ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਚੱਲਿਆ ਗਿਆ ਜਿਹੜਾ ਇਹਨਾਂ ਦਾ, ਉਸ ਤੋਂ ਬਾਅਦ ਫਿਰ ਇੱਕ ਇਹਨਾਂ ਦੀ ਪੀੜ੍ਹੀ ਚੋਂ ਮਹਿਰਾਜ ਪਿੰਡ ਦਾ ਇੱਕ ਚੌਧਰੀ ਹੋਇਆ ਸੀਗਾ, ਚੌਧਰੀ ਮੋਹਨ।
ਠੀਕ ਹੈ। ਚੌਧਰੀ ਮੋਹਨ।
ਚੌਧਰੀ ਮੋਹਨ ਸੀ ਜਿਹੜਾ ਮਹਿਰਾਜ ਪਿੰਡ ਦਾ ਚੌਧਰੀ ਸੀ। ਉਹ ਮਹਿਰਾਜ ਪਿੰਡ ਨਹੀਂ ਸੀ ਸਿਰਫ, ਹੁਣ ਤਾਂ ਚੱਲ ਇੱਕ ਪਿੰਡ ਆ, ਪਰ ਉਦੋਂ ਉਹ ਉਹਦੇ ਉਹਦੇ ਅੰਡਰ ਉਹਦੇ ਅੰਦਰ ਬਹੁਤ ਜਾਗੀਰਾਂ ਆਉਂਦੀਆਂ ਸੀਗੀਆਂ, ਕਈ ਪਿੰਡ ਆਉਂਦੇ ਸੀ ਉਹ ਮਹਿਰਾਜ ਦੇ ਅੰਦਰ।
ਹੂੰ ਹੂੰ ਹੂੰ
ਉਹਦਾ ਚੌਧਰੀ ਸੀ ਮੋਹਨ। ਮੋਹਨ ਦੇ ਅੱਗੇ ਦੋ ਪੁੱਤਰ ਸੀ, ਰੂਪਚੰਦ ਤੇ ਕਾਲਾ।
ਕਾਲਾ, ਰੂਪਚੰਦ ਤੇ ਕਾਲਾ।
ਹਾਂ, ਰੂਪਚੰਦ ਤੇ ਕਾਲਾ। ਹੁਣ ਇਹ ਹੈਗੇ ਤਾਂ ਪਹਿਲਾਂ ਤਾਂ ਇਹਨਾਂ ਦੇ ਪੂਰਵਜ ਜਿਹੜੇ ਰਾਜਪੂਤ ਸੀਗੇ, ਪਰ ਉਹ ਪੰਜਾਬ ਆ ਕੇ ਸਿੱਧੂ ਜੱਟ ਬਣ ਗਏ ਤੇ ਤਾਂ ਕਰਕੇ ਇਹਨਾਂ ਦੀ ਭੱਟੀਆਂ ਨਾਲ ਦੀ ਜਿਹੜੀ ਉਹ ਲੜਾਈ ਲੱਗਦੀ ਉਹ ਰਹਿੰਦੀ ਸੀ, ਮਤਲਬ ਉਹਨਾਂ ਦਾ ਆਪਸ ਦੇ ਵਿੱਚ ਉਹਨਾਂ ਦਾ ਚੱਲਦਾ ਰਹਿੰਦਾ ਸੀਗਾ ਭੱਟੀਆਂ ਨਾਲ।
ਅੱਛਾ। ਅੱਛਾ।
ਤਾਂ ਫਿਰ ਉਹ ਮੋਹਨ ਤੇ ਉਹਦਾ ਪੁੱਤਰ ਰੂਪਚੰਦ ਭੱਟੀਆਂ ਨਾਲ ਲੜਦੇ ਹੋਏ ਦੋਵੇਂ ਮਾਰੇ ਗਏ, ਤਾਂ ਪਿੱਛੇ ਰਹਿ ਗਿਆ ਕਾਲਾ।
ਹੂੰ ਹੂੰ
ਫਿਰ ਕਾਲਾ ਮਹਾਰਾਜ ਦਾ ਸਰਪ੍ਰਸਤ ਬਣਿਆ, ਉਹ ਚੌਧਰੀ ਬਣਿਆ ਉਹਦਾ। ਤੇ ਦੂਜਾ ਰੂਪਚੰਦ ਦੇ ਗਾਹਾਂ ਦੋ ਪੁੱਤਰ ਸੀ, ਸੰਧਾਲੀ ਤੇ ਫੂਲ।
ਹੂੰ
ਹੁਣ ਇਹ ਫੂਲ ਉਹੀ ਆ ਜਿਨ੍ਹਾਂ ਦੇ ਨਾਮ ਤੋਂ ਇੱਕ ਆਪਣੀ ਸਿੱਖ ਮਿਸਲ ਸੀ, ਫੂਲਕੀਆਂ ਮਿਸਲ। ਫੂਲਕੀਆਂ ਮਿਸਲ ਇਹਨਾਂ ਦੇ ਨਾਮ ਤੋਂ ਸੀ, ਉਹ ਇਹੀ ਫੂਲ ਨੇ। ਰਾਮਪੁਰਾ ਫੂਲ, ਫੂਲ ਪਿੰਡ ਇਹਨਾਂ ਦੇ ਨਾਮ ਤੇ ਵਸਿਆ ਹੋਇਆ।
ਹੂੰ ਅੱਛਾ।
ਹੂੰ ਤੇ ਉਸ ਤੋਂ ਬਾਅਦ ਕਾਲਾ ਸਰਪ੍ਰਸਤ ਬਣ ਗਿਆ ਮਹਾਰਾਜ ਦਾ, ਤੇ ਇਹ ਉਹਦੇ ਦੋਏ ਭਤੀਜੇ ਹਜੇ ਬਾਲਕ ਤੇ।
ਹੂੰ
ਤਾਂ ਕਾਲਾ ਆਪਦੇ ਦੋਨਾਂ ਭਤੀਜਿਆਂ ਨੂੰ, ਸੰਧਾਲੀ ਤੇ ਫੂਲ ਨੂੰ ਨਾ, ਗੁਰੂ ਮਹਾਰਾਜ ਸ੍ਰੀ ਗੁਰੂ ਹਰਿ ਰਾਏ ਜੀ ਦੀ ਸ਼ਰਨ 'ਚ ਲੈ ਕੇ ਗਿਆ ਸੀ ਇੱਕ ਵਾਰ। ਇਤਿਹਾਸਕਾਰ ਦੱਸਦੇ ਨੇ ਇਹ ਗੱਲ, ਜ਼ਿਕਰ ਆਉਂਦਾ ਗਾ ਕਈ ਕਿਤਾਬਾਂ 'ਚ ਕਿ ਉੱਥੇ ਲੈ ਕੇ ਗਏ ਸੀਗੇ। ਤਾਂ ਉੱਥੇ ਨਾ ਇਹਨਾਂ ਦੋਨਾਂ ਬਾਲਕਾਂ ਨੇ ਨਾ ਆਪਣਾ ਢਿੱਡ ਨਾਲ ਢੋਲ ਵਜਾ ਕੇ ਨਾ ਆਪਦੀ ਭੁੱਖ ਲਈ ਪ੍ਰਾਰਥਨਾ ਕੀਤੀ ਸੀਗੀ।
ਹੂੰ ਅੱਛਾ।
ਇਹ ਲਿਖਿਆ ਮਿਲਦਾ ਹੈ ਇਤਿਹਾਸ 'ਚ ਐਵੇਂ ਵੀ ਇਹਨਾਂ ਨੇ ਨਾ ਉੱਥੇ ਪ੍ਰਾਰਥਨਾ ਕੀਤੀ ਸੀਗੀ ਆਪਣੇ ਢਿੱਡ ਨਾਲ ਢੋਲ ਵਜਾ ਕੇ। ਉੱਥੇ ਫਿਰ ਗੁਰੂ ਮਹਾਰਾਜ ਸ੍ਰੀ ਗੁਰੂ ਹਰਿ ਰਾਏ ਜੀ ਨੇ ਨਾ ਇਹਨਾਂ ਨੂੰ ਕਹਿੰਦੇ ਵਰਦਾਨ ਦਿੱਤਾ ਸੀਗਾ। ਵਰਦਾਨ ਕੀ ਦਿੱਤਾ ਸੀਗਾ ਕਿ ਫੂਲ ਬੜਾ ਵਧੇਗਾ ਫੁੱਲੇਗਾ, ਫੂਲ ਸਿਰਫ ਵਧੇਗਾ ਹੀ ਨਹੀਂ ਸਗੋਂ ਹਜ਼ਾਰਾਂ ਢਿੱਡਾਂ ਦੀ ਭੁੱਖ ਵੀ ਮਿਟਾਏਗਾ।
ਅੱਛਾ।
ਫੂਲ ਦੇ ਉੱਤਰਾਧਿਕਾਰੀ ਆਂਦੇ ਘੋੜੇ ਜਮਨਾ ਤੋਂ ਪਾਣੀ ਪੀਣਗੇ, ਭਾਵ ਕਿ ਇਹਨਾਂ ਦਾ ਰਾਜ ਜਮਨਾ ਤੱਕ ਹੋਊ।
ਜਮਨਾ ਤੱਕ।
ਤੇ ਹੁਣ ਸ੍ਰੀ ਗੁਰੂ ਹਰਿ ਰਾਏ ਜੀ ਦੀ ਭਵਿੱਖਬਾਣੀ ਹੂਬਹੂ ਸੱਚ ਹੋਈ। ਬਾਅਦ ਦੇ ਵਿੱਚੋਂ ਫੂਲ ਫੂਲ ਦੇ ਜਿਹੜਾ ਉਹ ਚੌਧਰੀ ਬਣਿਆ ਤੇ ਉਹਦਾ ਰਾਜ ਤੀ ਜਿਹੜਾ ਸੱਚੀ ਜਮਨਾ ਤੱਕ ਗਿਆ, ਬੜਾ ਵੱਡਾ ਰਾਜ ਰਿਹਾ ਉਹਨਾਂ ਦਾ।
ਰਿਹਾ।
ਚੌਧਰੀ ਫੂਲ ਸਿੰਘ ਕਾਲੇ ਦੀ ਮੌਤ ਤੋਂ ਬਾਅਦ ਚੌਧਰੀ ਬਣਿਆ, ਮਤਲਬ ਮੁਗਲਾਂ ਨੇ ਉਹਨਾਂ ਨੂੰ ਜਿਹੜੀ ਉਹ ਸੀਗੀ ਚੌਧਰੀਅਤ ਉਹ ਸੌਂਪਤੀ ਸੀ, ਉਹਨਾਂ ਨੂੰ ਬਣਾਤੀ ਸੀ, ਪਰ ਬਦਲੇ ਦੇ ਵਿੱਚ ਉਹਨਾਂ ਨੂੰ ਨਜ਼ਰਾਨਾ ਵੀ ਦੇਣਾ ਪੈਂਦਾ ਸੀ ਮੁਗਲਾਂ ਨੂੰ ਫੂਲ ਵੱਲੋਂ।
ਹੂੰ।
ਫੂਲ ਦੇ ਦੋ ਪੁੱਤਰ ਹੋਏ ਸੀ, ਤਲੋਕਾ ਤੇ ਰਾਮਾ।
ਰਾਮਾ।
ਰਾਮਾ ਫੂਲ ਦੀ ਮੌਤ ਤੋਂ ਬਾਅਦ ਤਲੋਕਾ ਤੇ ਰਾਮਾ ਸਰਪ੍ਰਸਤ ਬਣੇ। ਤਲੋਕਾ ਦੀ ਜਿਹੜੀ ਅੱਗੇ ਸੰਤਾਨ ਸੀ, ਉਹਨਾਂ ਨੇ ਨੀਂਹ ਰੱਖੀ ਸੀਗੀ ਨਾਭਾ ਤੇ ਜੀਂਦ ਘਰਾਣੇ ਦੀ। ਰਾਮੇ ਦੀ ਜਿਹੜੀ ਸੰਤਾਨ ਸੀ ਅੱਗੇ, ਉਹਨਾਂ ਨੇ ਨੀਂਹ ਰੱਖੀ ਸੀਗੀ ਪਟਿਆਲਾ ਰਿਆਸਤ ਦੀ। ਹੁਣ ਤਲੋਕਾ ਤੇ ਰਾਮਾ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਖੰਡੇ ਦੀ ਪਹੁਲ ਲੈ ਕੇ ਅੰਮ੍ਰਿਤ ਛਕਿਆ ਸੀ। ਇਤਿਹਾਸਕਾਰ ਦੱਸਦੇ ਨੇ ਇਹ ਗੱਲ ਕਿ ਉਹਨਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਉਹ ਸਿੰਘ ਸਜ ਗਏ ਸੀ। ਫਿਰ ਉਹ ਤਲੋਕਾ ਤਲੋਕ ਸਿੰਘ ਤੇ ਰਾਮ ਸਿੰਘ ਬਣ ਗਏ ਸੀ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਕਈ ਲੜਾਈਆਂ 'ਚ ਵੀ ਹਿੱਸਾ ਲਿਆ ਸੀ।
ਸਾਜੀ
ਤੇ ਉਸ ਤੋਂ ਬਾਅਦ ਫਿਰ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਆਏ ਸੀ, ਉਦੋਂ ਵੀ ਉਹਨਾਂ ਦੀ ਕਾਫੀ ਮਦਦ ਕੀਤੀ ਸੀ ਤੇ ਉਹਨਾਂ ਦੀਆਂ ਕਈ ਮੁਹਿੰਮਾਂ ਤੇ ਲੜਾਈਆਂ 'ਚ ਇਹਨਾਂ ਦੋਨਾਂ ਭਰਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ।
ਇਸ
ਰਾਮ ਸਿੰਘ ਨੇ ਆਪਣੇ ਨਾਮ ਤੇ ਪਿੰਡ ਵਸਾਇਆ ਸੀਗਾ ਰਾਮਪੁਰਾ, ਜਿਹਨੂੰ ਕਿ ਅੱਜ ਕਹਿੰਦੇ ਨੇ ਰਾਮਪੁਰਾ ਫੂਲ। ਫੂਲ ਉਹਦੇ ਪਿਓ ਦਾ ਵਸਾਇਆ ਹੋਇਆ ਸੀ ਫੂਲ ਦਾ, ਰਾਮਪੁਰਾ ਉਹਨੇ ਖੁਦ ਵਸਾਇਆ ਸੀਗਾ, ਜਿਹਨੂੰ ਅੱਜ ਬਠਿੰਡੇ ਜ਼ਿਲ੍ਹੇ 'ਚ ਪੈਂਦਾ ਰਾਮਪੁਰਾ ਫੂਲ ਕਹਿੰਦੇ ਨੇ।
ਹੂੰ, ਰਾਮਪੁਰਾ ਫੂਲ, ਹਾਂ।
ਹਾਂ, ਉਹ ਇਹਨਾਂ ਦਾ ਵਸਾਇਆ ਹੋਇਆ। ਫਿਰ ਅੱਗੋਂ ਤਲੋਕਾ ਦਾ ਜਿਵੇਂ ਦੱਸਿਆ ਕਿ ਅੱਗੇ ਉਹਨਾਂ ਦੇ ਪੂਰਵ ਉਹਨਾਂ ਦੇ ਜਿਹੜੀ ਸੰਤਾਨ ਸੀਗੀ, ਜਿਹੜੇ ਉਹਨਾਂ ਦੇ ਅੱਗੇ ਵੰਸ਼ਜ ਸੀ, ਉਹਨਾਂ ਨੇ ਜੀਂਦ ਤੇ ਨਾਭਾ ਵਸਾਈ ਸੀ।
ਹੂੰ।
ਤੇ ਰਾਮ ਸਿੰਘ ਦੀ ਜਿਹੜੀ ਅੱਗੇ ਸੰਤਾਨ ਸੀ, ਉਹਨਾਂ ਨੇ ਪਟਿਆਲਾ ਰਿਆਸਤ ਦੀ ਨੀਂਹ ਰੱਖੀ ਸੀ। ਰਾਮ ਸਿੰਘ ਦੇ ਗਾਹਾਂ ਛੇ ਪੁੱਤਰ ਹੋਏ ਸੀ।
ਅੱਛਾ।
ਛੇ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਸੀਗਾ ਜਿਹੜਾ ਬੜਾ ਤਕੜਾ ਯੋਧਾ ਸੀ, ਉਹ ਸੀਗਾ ਬਾਬਾ ਆਲਾ ਸਿੰਘ, ਜਿਨ੍ਹਾਂ ਨੇ ਪਟਿਆਲਾ ਰਿਆਸਤ ਦੀ ਨੀਂਹ ਰੱਖੀ ਸੀ।
ਨੀਂਹ ਰੱਖੀ ਸੀ।
ਹੂੰ।
ਅਗਲੀ ਵੀਡੀਓ 'ਚ ਅਸੀਂ ਜਾਣਾਂਗੇ ਬਾਬਾ ਆਲਾ ਸਿੰਘ ਬਾਰੇ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਇੱਕ ONKAR ਦੇ ਨਾਲ ਜੁੜੇ ਰਹੋ, ਆਪਣੀ ਸਾਂਝ ਬਣਾਈ ਰੱਖੋ। ਧੰਨਵਾਦ।